ਸਰਹੰਦ ਮੰਡੀ ਵਿਖੇ ਮੈਡਮ ਇਸ਼ਮਿਤ ਵਿਜੇ ਸਿੰਘ ਨੇ ਕਣਕ ਦੀ ਖਰੀਦ ਆ ਜਿਹੜੀ ਉਹ ਸ਼ੁਰੂ ਕਰਵਾ ਦਿੱਤੀ ਹੈ। ਸੁੱਕੀ ਫਸਲ ਲੈ ਕੇ ਆਉਣ ਤੇ ਨਾਲ ਦੀ ਨਾਲ ਪਰਚੇਜ ਕਰਕੇ, ਨਾਲ ਦੀ ਨਾਲ ਉਹਨਾਂ ਦੀ ਪੇਮੈਂਟ ਕਰਕੇ ਤੇ ਨਾਲ ਦੀ ਉਹਨਾਂ ਨੂੰ ਦਿੱਲੀ ਕਰ ਦਾਂਗੇ। ਧੰਨ ਧੰਨ ਮਾਤਾ ਗੁਜਰ ਕੌਰ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਇਸ ਮਹਾਨ ਸ਼ਹੀਦਾਂ ਦੀ ਧਰਤੀ ਤੇ ਅੱਜ ਸਰਹੰਦ ਮੰਡੀ ਵਿਖੇ ਸਾਡੇ ਮਾਨਯੋਗ ਐਸਡੀਐਮ ਮੈਡਮ ਇਸ਼ਮਿਤ ਵਿਜੇ ਸਿੰਘ ਨੇ ਅੱਜ ਸ਼ੁਰੂ ਕਣਕ ਦੀ ਖਰੀਦ ਆ ਜਿਹੜੀ ਉਹ ਸ਼ੁਰੂ ਕਰਵਾ ਦਿੱਤੀ ਹੈ ਤੇ ਕਣਕ ਅਜੇ ਆਉਣੀ ਸ਼ੁਰੂ ਹੋ ਗਈ ਆ ਤੇ ਕਿਸਾਨਾਂ ਨੂੰ ਸਾਡੀ ਅਪੀਲ ਆ ਵੀ ਉਹ ਸੁੱਕੀ ਫਸਲ ਲੈ ਕੇ ਆਉਣ, ਕਿਉਂਕਿ ਜਿਹੜੀਆਂ ਅੱਜ ਸਾਡੇ ਕੋਲ ਢੇਰੀਆਂ ਆਈਆਂ ਨੇ ਉਹ ਅਜੇ ਰੇਂਜ ਦੇ ਵਿੱਚ ਨਹੀਂ। ਇੱਕ ਅੱਧੀ ਜੋ ਰੇਂਜ ਦੇ ਵਿੱਚ ਸੀ ਅਸੀਂ ਉਹ ਪਰਚੇਜ ਕਰ ਲਈਆਂ ਨੇ। ਤੇ ਅੱਗੇ ਕਿਸਾਨਾਂ ਨੂੰ ਬੇਨਤੀ ਆ ਤੁਹਾਡੇ ਰਾਹੀਂ ਵੀ ਉਹ ਸੁੱਕੀ ਫਸਲ ਲੈ ਕੇ ਆਉਣ ਤੇ ਨਾਲ ਦੀ ਨਾਲ ਪਰਚੇਜ ਕਰਕੇ, ਨਾਲ ਦੀ ਨਾਲ ਉਹਨਾਂ ਦੀ ਪੇਮੈਂਟ ਕਰਕੇ ਤੇ ਨਾਲ ਦੀ ਉਹਨਾਂ ਨੂੰ ਦਿੱਲੀ ਕਰ ਦਾਂਗੇ।
ਕਿੰਨੇ ਕੁ ਖਰੀਦ ਕੇਂਦਰ ਬਣਾਏ ਗਏ ਨੇ?
ਖਰੀਦ ਕੇਂਦਰ ਜੀ ਜ਼ਿਲ੍ਹੇ ਦੇ ਵਿੱਚ ਸਾਡੇ ਤਕਰੀਬਨ ਬੱਤੀ ਦੇ ਲਾਗੇ ਪਾਗੇ ਤੱਕ ਹੈਗੀ ਹੈ। ਜਿਵੇਂ ਸਰਹੰਦ ਮੰਡੀ ਹੈ, ਇਹਦੇ ਵਿੱਚ ਸਾਡੀਆਂ ਤਿੰਨ ਏਜੰਸੀਆਂ ਨੇ। ਕਈ ਮੰਡੀਆਂ ਜਿੱਥੇ ਜਿਹੜੀਆਂ ਛੋਟੀਆਂ ਮੰਡੀਆਂ ਨੇ ਉੱਥੇ ਇਕੱਲਾ ਇਕੱਲੀ ਏਜੰਸੀ ਪਰਚੇਜ ਕਰਦੀ ਆ। ਸਰਹੰਦ ਮੰਡੀ ਵੱਡੀ ਪਰਚੇ ਮੰਡੀ ਆ, ਇੱਥੇ ਮਾਰਕਫੈਡ, ਪਨਸਪ ਤੇ ਪਨਗ੍ਰੇਨ ਤਿੰਨ ਸਾਂਝੇ ਤੌਰ ਤੇ ਰੇਸ਼ੋ ਦੇ ਮੁਤਾਬਕ ਜੋ ਇੱਕ ਸਰਕਾਰ ਦਾ ਡਾਟਾ ਫਿਕਸ ਕੀਤਾ ਹੋਇਆ ਉਸ ਮੁਤਾਬਕ ਅਸੀਂ ਪਰਚੇਜ ਕਰਾਂਗੇ।
ਪ੍ਰਬੰਧ ਦੀ ਗੱਲ ਕੀਤੀ ਜਾਵੇ, ਕਿਵੇਂ ਦੇ ਪ੍ਰਬੰਧ ਨੇ?
ਪ੍ਰਬੰਧ ਮੰਡੀ ਬੋਰਡ ਨੇ ਜੀ ਪੂਰੇ ਦੇਖ ਰਹੇ ਹੋ ਤੁਸੀਂ, ਬਾਥਰੂਮ ਵੀ ਨੇ, ਪੱਕੀ ਮੰਡੀ ਆ, ਫੜ ਨੇ, ਸਾਫ ਸਫਾਈ ਦਾ ਇਹਨਾਂ ਨੂੰ ਕਹਿ ਦਿੱਤਾ ਤੇ ਸਾਰੇ ਪ੍ਰਬੰਧ ਮੁਕੰਮਲ ਨੇ। ਕਿਸੇ ਨੂੰ ਕੋਈ ਕਿਸੇ ਨੂੰ ਵੀ ਦੁਕਾਨ ਨੂੰ, ਕਿਸਾਨ ਨੂੰ ਕੋਈ ਦਿੱਕਤ ਨਹੀਂ ਆਉਣੀ। ਸਰਹੰਦ ਮੰਡੀ ਵਿਖੇ ਮੈਡਮ ਇਸ਼ਮਿਤ ਵਿਜੇ ਸਿੰਘ ਨੇ ਕਣਕ ਦੀ ਖਰੀਦ ਆ ਜਿਹੜੀ ਉਹ ਸ਼ੁਰੂ ਕਰਵਾ ਦਿੱਤੀ ਹੈ। ਸੁੱਕੀ ਫਸਲ ਲੈ ਕੇ ਆਉਣ ਤੇ ਨਾਲ ਦੀ ਨਾਲ ਪਰਚੇਜ ਕਰਕੇ, ਨਾਲ ਦੀ ਨਾਲ ਉਹਨਾਂ ਦੀ ਪੇਮੈਂਟ ਕਰਕੇ ਤੇ ਨਾਲ ਦੀ ਉਹਨਾਂ ਨੂੰ ਦਿੱਲੀ ਕਰ ਦਾਂਗੇ। ਧੰਨ ਧੰਨ ਮਾਤਾ ਗੁਜਰ ਕੌਰ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਇਸ ਮਹਾਨ ਸ਼ਹੀਦਾਂ ਦੀ ਧਰਤੀ ਤੇ ਅੱਜ ਸਰਹੰਦ ਮੰਡੀ ਵਿਖੇ ਸਾਡੇ ਮਾਨਯੋਗ ਐਸਡੀਐਮ ਮੈਡਮ ਇਸ਼ਮਿਤ ਵਿਜੇ ਸਿੰਘ ਨੇ ਅੱਜ ਸ਼ੁਰੂ ਕਣਕ ਦੀ ਖਰੀਦ ਆ ਜਿਹੜੀ ਉਹ ਸ਼ੁਰੂ ਕਰਵਾ ਦਿੱਤੀ ਹੈ ਤੇ ਕਣਕ ਅਜੇ ਆਉਣੀ ਸ਼ੁਰੂ ਹੋ ਗਈ ਆ ਤੇ ਕਿਸਾਨਾਂ ਨੂੰ ਸਾਡੀ ਅਪੀਲ ਆ ਵੀ ਉਹ ਸੁੱਕੀ ਫਸਲ ਲੈ ਕੇ ਆਉਣ, ਕਿਉਂਕਿ ਜਿਹੜੀਆਂ ਅੱਜ ਸਾਡੇ ਕੋਲ ਢੇਰੀਆਂ ਆਈਆਂ ਨੇ ਉਹ ਅਜੇ ਰੇਂਜ ਦੇ ਵਿੱਚ ਨਹੀਂ। ਇੱਕ ਅੱਧੀ ਜੋ ਰੇਂਜ ਦੇ ਵਿੱਚ ਸੀ ਅਸੀਂ ਉਹ ਪਰਚੇਜ ਕਰ ਲਈਆਂ ਨੇ। ਤੇ ਅੱਗੇ ਕਿਸਾਨਾਂ ਨੂੰ ਬੇਨਤੀ ਆ ਤੁਹਾਡੇ ਰਾਹੀਂ ਵੀ ਉਹ ਸੁੱਕੀ ਫਸਲ ਲੈ ਕੇ ਆਉਣ ਤੇ ਨਾਲ ਦੀ ਨਾਲ ਪਰਚੇਜ ਕਰਕੇ, ਨਾਲ ਦੀ ਨਾਲ ਉਹਨਾਂ ਦੀ ਪੇਮੈਂਟ ਕਰਕੇ ਤੇ ਨਾਲ ਦੀ ਉਹਨਾਂ ਨੂੰ ਦਿੱਲੀ ਕਰ ਦਾਂਗੇ।
ਕਿੰਨੇ ਕੁ ਖਰੀਦ ਕੇਂਦਰ ਬਣਾਏ ਗਏ ਨੇ?
ਖਰੀਦ ਕੇਂਦਰ ਜੀ ਜ਼ਿਲ੍ਹੇ ਦੇ ਵਿੱਚ ਸਾਡੇ ਤਕਰੀਬਨ ਬੱਤੀ ਦੇ ਲਾਗੇ ਪਾਗੇ ਤੱਕ ਹੈਗੀ ਹੈ। ਜਿਵੇਂ ਸਰਹੰਦ ਮੰਡੀ ਹੈ, ਇਹਦੇ ਵਿੱਚ ਸਾਡੀਆਂ ਤਿੰਨ ਏਜੰਸੀਆਂ ਨੇ। ਕਈ ਮੰਡੀਆਂ ਜਿੱਥੇ ਜਿਹੜੀਆਂ ਛੋਟੀਆਂ ਮੰਡੀਆਂ ਨੇ ਉੱਥੇ ਇਕੱਲਾ ਇਕੱਲੀ ਏਜੰਸੀ ਪਰਚੇਜ ਕਰਦੀ ਆ। ਸਰਹੰਦ ਮੰਡੀ ਵੱਡੀ ਪਰਚੇ ਮੰਡੀ ਆ, ਇੱਥੇ ਮਾਰਕਫੈਡ, ਪਨਸਪ ਅਤੇ ਪਨਗ੍ਰੇਨ ਤਿੰਨ ਸਾਂਝੇ ਤੌਰ ਤੇ ਰੇਸ਼ੋ ਦੇ ਮੁਤਾਬਕ ਜੋ ਇੱਕ ਸਰਕਾਰ ਦਾ ਡਾਟਾ ਫਿਕਸ ਕੀਤਾ ਹੋਇਆ, ਉਸ ਮੁਤਾਬਕ ਅਸੀਂ ਪਰਚੇਜ ਕਰਾਂਗੇ।
ਪ੍ਰਬੰਧ ਦੀ ਗੱਲ ਕੀਤੀ ਜਾਵੇ, ਕਿਵੇਂ ਦੇ ਪ੍ਰਬੰਧ ਨੇ?
ਪ੍ਰਬੰਧ ਮੰਡੀ ਬੋਰਡ ਨੇ ਜੀ ਪੂਰੇ ਦੇਖ ਰਹੇ ਹੋ ਤੁਸੀਂ, ਬਾਥਰੂਮ ਵੀ ਨੇ, ਪੱਕੀ ਮੰਡੀ ਆ, ਫੜ ਨੇ, ਸਾਫ ਸਫਾਈ ਦਾ ਇਹਨਾਂ ਨੂੰ ਕਹਿ ਦਿੱਤਾ ਤੇ ਸਾਰੇ ਪ੍ਰਬੰਧ ਮੁਕੰਮਲ ਨੇ। ਕਿਸੇ ਨੂੰ ਕੋਈ ਕਿਸੇ ਨੂੰ ਵੀ ਦੁਕਾਨ ਨੂੰ, ਕਿਸਾਨ ਨੂੰ ਕੋਈ ਦਿੱਕਤ ਨਹੀਂ ਆਉਣੀ। ਸਰਹੰਦ ਮੰਡੀ ਵਿਖੇ ਮੈਡਮ ਇਸ਼ਮਿਤ ਵਿਜੇ ਸਿੰਘ ਨੇ ਕਣਕ ਦੀ ਖਰੀਦ ਆ ਜਿਹੜੀ ਉਹ ਸ਼ੁਰੂ ਕਰਵਾ ਦਿੱਤੀ ਹੈ। ਸੁੱਕੀ ਫਸਲ ਲੈ ਕੇ ਆਉਣ ਤੇ ਨਾਲ ਦੀ ਨਾਲ ਪਰਚੇਜ ਕਰਕੇ, ਨਾਲ ਦੀ ਨਾਲ ਉਹਨਾਂ ਦੀ ਪੇਮੈਂਟ ਕਰਕੇ ਤੇ ਨਾਲ ਦੀ ਨਾਲ ਉਹਨਾਂ ਨੂੰ ਦਿੱਲੀ ਕਰ ਦਾਂਗੇ। ਧੰਨ ਧੰਨ ਮਾਤਾ ਗੁਜਰ ਕੌਰ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਇਸ ਮਹਾਨ ਸ਼ਹੀਦਾਂ ਦੀ ਧਰਤੀ ਤੇ ਅੱਜ ਸਰਹੰਦ ਮੰਡੀ ਵਿਖੇ ਸਾਡੇ ਮਾਨਯੋਗ ਐਸਡੀਐਮ ਮੈਡਮ ਇਸ਼ਮਿਤ ਵਿਜੇ ਸਿੰਘ ਨੇ ਅੱਜ ਸ਼ੁਰੂ ਕਣਕ ਦੀ ਖਰੀਦ ਆ ਜਿਹੜੀ ਉਹ ਸ਼ੁਰੂ ਕਰਵਾ ਦਿੱਤੀ ਹੈ ਤੇ ਕਣਕ ਅਜੇ ਆਉਣੀ ਸ਼ੁਰੂ ਹੋ ਗਈ ਆ। ਤੇ ਕਿਸਾਨਾਂ ਨੂੰ ਸਾਡੀ ਅਪੀਲ ਆ ਵੀ ਉਹ ਸੁੱਕੀ ਫਸਲ ਲੈ ਕੇ ਆਉਣ, ਕਿਉਂਕਿ ਜਿਹੜੀਆਂ ਅੱਜ ਸਾਡੇ ਕੋਲ ਢੇਰੀਆਂ ਆਈਆਂ ਨੇ ਉਹ ਅਜੇ ਰੇਂਜ ਦੇ ਵਿੱਚ ਨਹੀਂ, ਇੱਕ ਅੱਧੀ ਜੋ ਰੇਂਜ ਦੇ ਵਿੱਚ ਸੀ ਅਸੀਂ ਉਹ ਪਰਚੇਜ ਕਰ ਲਈਆਂ ਨੇ। ਤੇ ਅੱਗੇ ਕਿਸਾਨਾਂ ਨੂੰ ਬੇਨਤੀ ਆ ਤੁਹਾਡੇ ਰਾਹੀਂ ਵੀ ਉਹ ਸੁੱਕੀ ਫਸਲ ਲੈ ਕੇ ਆਉਣ ਤੇ ਨਾਲ ਦੀ ਨਾਲ ਪਰਚੇਜ ਕਰਕੇ, ਨਾਲ ਦੀ ਨਾਲ ਉਹਨਾਂ ਦੀ ਪੇਮੈਂਟ ਕਰਕੇ ਤੇ ਨਾਲ ਦੀ ਉਹਨਾਂ ਨੂੰ ਦਿੱਲੀ ਕਰ ਦਾਂਗੇ।
ਕਿੰਨੇ ਕੁ ਖਰੀਦ ਕੇਂਦਰ ਬਣਾਏ ਗਏ ਨੇ?
ਖਰੀਦ ਕੇਂਦਰ ਜੀ ਜ਼ਿਲ੍ਹੇ ਦੇ ਵਿੱਚ ਸਾਡੇ ਤਕਰੀਬਨ ਬੱਤੀ ਦੇ ਲਾਗੇ ਪਾਗੇ ਤੱਕ ਹੈਗੀ ਹੈ। ਜਿਵੇਂ ਸਰਹੰਦ ਮੰਡੀ ਹੈ, ਇਹਦੇ ਵਿੱਚ ਸਾਡੀਆਂ ਤਿੰਨ ਏਜੰਸੀਆਂ ਨੇ। ਕਈ ਮੰਡੀਆਂ ਜਿੱਥੇ ਜਿਹੜੀਆਂ ਛੋਟੀਆਂ ਮੰਡੀਆਂ ਨੇ ਉੱਥੇ ਇਕੱਲਾ ਇਕੱਲੀ ਏਜੰਸੀ ਪਰਚੇਜ ਕਰਦੀ ਆ। ਸਰਹੰਦ ਮੰਡੀ ਵੱਡੀ ਪਰਚੇ ਮੰਡੀ ਆ, ਇੱਥੇ ਮਾਰਕਫੈਡ, ਪਨਸਪ ਅਤੇ ਪਨਗ੍ਰੇਨ ਤਿੰਨ ਸਾਂਝੇ ਤੌਰ ਤੇ ਰੇਸ਼ੋ ਦੇ ਮੁਤਾਬਕ ਜੋ ਇੱਕ ਸਰਕਾਰ ਦਾ ਡਾਟਾ ਫਿਕਸ ਕੀਤਾ ਹੋਇਆ, ਉਸ ਮੁਤਾਬਕ ਅਸੀਂ ਪਰਚੇਜ ਕਰਾਂਗੇ।
ਪ੍ਰਬੰਧ ਦੀ ਗੱਲ ਕੀਤੀ ਜਾਵੇ, ਕਿਵੇਂ ਦੇ ਪ੍ਰਬੰਧ ਨੇ?
ਪ੍ਰਬੰਧ ਮੰਡੀ ਬੋਰਡ ਨੇ ਜੀ ਪੂਰੇ ਦੇਖ ਰਹੇ ਹੋ ਤੁਸੀਂ, ਬਾਥਰੂਮ ਵੀ ਨੇ, ਪੱਕੀ ਮੰਡੀ ਆ, ਫੜ ਨੇ, ਸਾਫ ਸਫਾਈ ਦਾ ਇਹਨਾਂ ਨੂੰ ਕਹਿ ਦਿੱਤਾ ਤੇ ਸਾਰੇ ਪ੍ਰਬੰਧ ਮੁਕੰਮਲ ਨੇ। ਕਿਸੇ ਨੂੰ ਕੋਈ ਕਿਸੇ ਨੂੰ ਵੀ ਦੁਕਾਨ ਨੂੰ, ਕਿਸਾਨ ਨੂੰ ਕੋਈ ਦਿੱਕਤ ਨਹੀਂ ਆਉਣੀ।